ਇਹ ਨਹੀਂ ਹੈ ਕਿ ਜੀਵਨ ਦਰਾਂ ਨੂੰ ਬਾਈ ਤੋਂ ਲੈ ਕੇ ਮੁਸ਼ਕਲਾ ਆਈਆਂ ਵੀ ਪਹਿਲਾਂ ਗਲੇ ਮਾਰੀ ਤੇ ਹੜ੍ਹ ਤੇਈ ਕਿ ਬਰਬਾਦੀ ਹੋਈ ਤੇ ਉਹ ਵੀ ਸਾਰਾ ਇਹਨਾਂ ਨੇ ਇੱਕ ਫਿਲਮ ਵਾਂਗੂ ਫਿਲਮੀ ਸਾਰੀ ਤਿਆਰ ਹੋਊਗੀ ਨਾ ਕੋਈ ਜਦੋਂ ਮਰਜੀ ਮੀਡੀਆ ਦੇ ਤੋਂ ਵੇਖ ਲਓ ਵੀ ਜੋ ਸਾਡੀ ਬਰਬਾਦੀ ਹੋ ਚੁੱਕੀ ਹੈ ਅੱਜ ਤੱਕ ਤੇ ਅੱਜ ਫੇਰ ਤੁਸੀਂ ਵੇਖ ਲਓ ਵੀ ਕੀ ਹਾਲ ਬਣਿਆ ਅਜੇ ਤੱਕ ਇਹ ਜਿਹੜੀ ਮੌਜੂਦਾ ਸਰਕਾਰ ਇਹਦੇ ਜੂਨੀ ਸਰਕਾਰ ਤਮਾਨ ਸਰਕਾਰ ਮਰਦਾਬਾਦ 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 ਕਿਸਾਨਾਂ ਮਜ਼ਦੂਰਾਂ ਨੂੰ ਡੋਪਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ ਬੇੜਾ ਹੀ ਗਰਕਾ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਤੇ ਮਾਤਾ ਨੂੰ ਕੋਈ ਨਹੀਂ ਵੇਚਤਾਂਦਾ ਇਸ ਕਰਕੇ ਇੱਕ ਵੀ ਇੰਚ ਜਿਹੜੀ ਜ਼ਮੀਨ ਆ ਉਹ ਨਾ ਤਾਂ ਸਰਕਾਰ ਨੂੰ ਦੇਵਾਂਗੇ ਨਾ ਪ੍ਰਾਈਵੇਟ ਬੰਦੇਆਂ ਦੇਵਾਂਗੇ ਇੱਥੇ ਹੁਣ ਸ਼ਹੀਦਗੀਆਂ ਹੋਣੀਆਂ ਵਾ ਤੇ ਲੜਨ ਮਰਨ ਲਈ ਬਿਲਕੁਲ ਅਸੀਂ ਤਿਆਰ ਬੈਠੇ ਆ ਤੇ ਭਗਵੰਤ ਸਤਮਾਨ ਜਿਹੜਾ ਵਾ ਤੇ ਜਿਹੜਾ ਇਹ ਉੱਪਰ ਸੁਪਰ ਮੁੱਖ ਮੰਤਰੀ ਆ ਅਸੀਂ ਇਥੋਂ ਉਹਨੂੰ ਕਹਣਾ ਚਾਹੁੰਦੇ ਆ ਨਾ ਤੂੰ ਸਾਡੇ ਇਤਿਹਾਸ ਬਾਰੇ ਜਾਣਦਾ ਹੀ ਨਾ ਸਾਡੇ ਗੁਰੂਆਂ ਪੀਰਾਂ ਬਾਰੇ ਜਾਣਦਾ ਹੀ ਤੇ ਨਾ ਤੂੰ ਸਾਡੇ ਸੱਭਿਆਚਾਰ ਬਾਰੇ ਜਾਣਦਾ ਹੀ ਤੇ ਨਾ ਤੈਨੂੰ ਨਾਬਰੀ ਦਾ ਇਤਿਹਾਸ ਦਾ ਪਤਾ ਹੀ ਜੇ ਤੇਰੇ ਵਿੱਚ ਕੋਈ ਅਨਖਗਿਆਰਤ ਹੈਗੀ ਆ ਤੇ ਫੋਦ ਆਣ ਕੇ ਜ਼ਮੀਨਾਂ 'ਚ ਪੈਰ ਪਾ ਜੇ ਤਾਂ ਸਰਕਾਰ ਹੋਵੇ ਉਹਦੇ ਕੋਈ ਮੰਗ ਰੱਖੀ ਜਾ ਸਕਦੀ ਰਾਜੇ ਕੋਈ ਮੰਗ ਰੱਖੀ ਜਾ ਸਕਦੀ ਪਰ ਇਸ ਟਾਈਮ ਤੇ ਜਿਹੜਾ ਭਗਵੰਤ ਮਾਨ ਆ ਕੋਈ ਇੱਕ ਨਾਂ ਦਾ ਮੁੱਖ ਮੰਤਰੀ ਉਹਦੇ ਉੱਪਰ ਸੁਪਰ ਮੁੱਖ ਮੰਤਰੀ ਆ ਕੇਂਦਰੀਆ ਅਹੀਂ ਨੂੰ ਸਵਾਲ ਕਰਦੇ ਪੁੱਛਦੇ ਆਂ ਵੀ ਜਿਹੜੇ ਵੱਡੇ ਵੱਡੇ ਬਾਈ ਤੇ ਰੱਖੇ ਆ ਭਲਾ ਵਾਸਤੇ ਕਿਸਾਨਾਂ ਵਾਸਤੇ ਉਹ ਕਿੱਥੇ ਲਾਏ ਨੇ ਪੰਜਾਬ ਤੇ ਕੇਂਦਰ ਦੀ ਸਰਕਾਰ ਦਾ ਰੋਹ ਕੱਕਣਾ ਰੋਹ ਕੱਕਣਾ ਰੋਹ ਕੱਕਣਾ ਪੰਜਾਬ ਦੀ ਬਰਬਾਦੀ ਹੋ ਰਹੀ ਹੈ ਚਾਹੇ ਉਹ ਸਕੂਲਾਂ ਦੀ ਹੋਵੇ ਚਾਹੇ ਉਹ ਰੇਤਾ ਦੀ ਹੋਵੇ ਚਾਹੇ ਹੋਰ ਜਿਹੜੀਆਂ ਬੱਸਾਂ ਦੀ ਹੋਵੇ ਸਭ ਬਰਬਾਦੀ ਹੋ ਰਹੀ ਆ ਕੰਮੀ ਮੁੱਖ ਮੰਤਰੀ ਭਗਵੰਤ ਮਾਨ ਮਰਦਾਬਾਦ ਮਰਦਾਬਾਦ ਉਹ ਕਹਿੰਦੇ ਸਾਡੇ ਕੋ ਫਿੰਗਰ ਹੀ ਨਹੀਂ ਪੂਰੇ ਜਿਲੇ ਕਰਕੂਤਰੇ ਦਾ ਡੀਸੀ ਕੀ ਕਰ ਰਿਹਾ ਵਾ ਜਿਹੜੇ ਐਸਡੀਐਮ ਆ ਤਹਿਸੀਲਦਾਰ ਕੀ ਕਰ ਰਿਹਾ ਹੈ ਹਸ਼ਿਆਰਪੁਰ ਦੇ ਕੀ ਕਰ ਰਿਹਾ ਕੀ ਉਹਨਾਂ ਦੇ ਉਹ ਸੰਪਰਕ ਦੇ ਵਿੱਚ ਨਹੀਂ ਗੇ ਉਹਨਾਂ ਨੂੰ ਨਾ ਤਾਂ ਆਪਣਾ ਪਛਿਆਰ ਗੋਬਿੰਦਪੁਰੇ ਦਾ ਪਤਾ ਵੀ ਉੱਥੇ ਪਾਣੀ ਕਿੰਨਾ ਵਾ ਨਾ ਉਹਨਾਂ ਨੂੰ ਪਤਾ ਵੀ ਗੋਦਵਾਲ ਸਾਹਿਬ ਵਾਲੇ ਪੋਤੇ ਕਿੰਨਾ ਵਾ ਜਾਂ ਭਲਾਤ ਵਾਲੇ ਬੰਨੇ ਕਿੰਨਾ ਵਾ ਅੱਜ ਫੇ ਪੂਰੀ ਮੰਡ ਦੀ ਇਲਾਕੇ ਦੀ ਬਰਬਾਦੀ ਹੋ ਗਈ ਬੋਲਿਆ ਤੱਕ ਨਹੀਂ ਐ ਸੀਐਮ ਤੇ ਉਲਟੀਆਂ ਇਹ ਪਾਲਸੀਆਂ ਲਾਗੂ ਕਰ ਰਿਆ ਲੰਗੜਾ ਪਾਲਸੀ ਵੀ ਕਿਸਾਨਾਂ ਨੂੰ ਲਗੜੇ ਕਰਦੋ ਲੋਕ ਮਾਰੂ ਸਰਕਾਰ ਮੁਰਦਾਬਾਦ ਜੱਲਾਬਾਦ ਇੱਕ ਬਨੇ ਲੱਗਾ ਹੋਵੇ ਮਿੱਟੀ ਦਾ ਢੇਰ ਇੱਕ ਬਨੇ ਲੱਗਾ ਹੋਵੇ ਪੈਸਿਆਂ ਦਾ ਢੇਰ ਤੇ ਭੱਜ ਕੇ ਮਿੱਟੀ ਦੇ ਢੇਰ ਤੇ ਬਹਿ ਜਾਓ ਪੈਸਿਆਂ ਦੇ ਵਿੱਚੋਂ ਨਾਜ ਪੈਦਾ ਨਹੀਂ ਹੋਣਾ ਤੇ ਪੈਦਾ ਕਿੱਥੋਂ ਹੋਣਾ ਮਿੱਟੀ ਦੇ ਵਿੱਚੋਂ ਇਹ ਜਿਹੜੀਆਂ ਕਹਿੰਦਾ ਵੀ ਕਿਸਾਨਾਂ ਨੂੰ ਸਮਝ ਨਹੀਂ ਪਾ ਰਹੇ ਵੀ ਇਹ ਪਾਲਿਸੀਆਂ ਮੇਰੀਆਂ ਤੇ ਅਸੀਂ ਇਹਨੂੰ ਸੀਐਮ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਤੇ ਤੂੰ ਤੇ ਭਰੇ ਦਰਬਾਰ 'ਤੇ ਵੀ ਕਿਹਾ ਸੀ ਆਦੀ ਮਾਦਾ ਜੀ ਨੂੰ ਖਿਲਾੜ ਕੇ ਵੀ ਮੈਂ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਊਂਗਾ। ਇਹ ਉਹ ਪਾਲਿਸੀ ਮਾੜੀ ਸੀ। ਉਹ ਲਾਗੂ ਹੋਈ ਤੇਰੀ। ਪਹਿਲਾਂ ਤੇ ਸਾਰੇ মিডিਆ ਵਾਲਿਆਂ ਦਾ ਮੈਂ ਧੰਨਵਾਦ ਕਰਦਾ। ਵੀ ਜੋ 22 ਤੋਂ ਲੈ ਕੇ ਅੱਜ ਤੱਕ ਦਾ ਸਾਰਾ ਇਹਨਾਂ ਨੇ ਕਵਰ ਕੀਤਾ ਵਾ। ਜੋ ਇਹ ਮੌਜੂਦਾ ਸਰਕਾਰ ਵਾ। ਇੰਨੀ ਆ ਕਿ ਜੀਵੀ ਤਰ੍ਹਾਂ ਨੂੰ 22 ਤੋਂ ਲੈ ਕੇ ਮੁਸ਼ਕਲਾਂ ਆਈਆਂ ਵੀ ਪਹਿਲਾਂ ਗਲੇ ਮਾਰੀ। ਫੇ ਹੜ੍ਹ 23 ਕਿ ਬਰਬਾਦੀ ਹੋਈ। ਤੇ ਉਹ ਵੀ ਸਾਰਾ ਇਹਨਾਂ ਨੇ ਇੱਕ ਫਿਲਮ ਵਾਂਗੂ ਫਿਲਮੀ ਸਾਰੀ ਤਿਆਰ ਹੋਊਗੀ ਨਾ ਕੋਈ ਜਦੋਂ ਮਰਜੀ ਮੀਡੀਆ ਦੇ ਤੋਂ ਵੇਖ ਲਓ ਵੀ ਜੋ ਹਾਦੀ ਬਰਬਾਦੀ ਹੋ ਚੁੱਕੀ ਅੱਜ ਤੱਕ ਤੇ ਅੱਜ ਫੇਰ ਤੁਸੀਂ ਵੇਖ ਲਓ ਵੀ ਕੀ ਹਾਲ ਬਣਿਆ ਅਜੇ ਤੱਕ ਇਹ ਜਿਹੜੀ ਮੌਜੂਦਾ ਸਰਕਾਰ ਇਹਦੇ ਜੂ ਨਹੀਂ ਸਰਕੀ ਕੋਈ ਕਿਸਾਨਾਂ ਦੀ ਸਾਰ ਨਹੀਂ ਲਈ ਉਦੋਂ ਤੋਂ ਲੈ ਕੇ 22 ਤੋ ਤਬਾਈ ਹੋ ਰਹੀ ਆ ਭਾਵੇਂ ਲਾਲੋ ਗਲੇ ਮਾਰੀ ਲਾਲੋ ਹਾੜ੍ਹ ਲਾ ਲਓ ਤੇ ਇਸ ਮੌਜੂਦਾ ਸਰਕਾਰ ਜੋ ਸੀਐਮ ਖਾਖ ਕਰਕੇ ਕਹਿੰਦਾ ਵੀ ਸਵਾਲ ਕਰੂ ਅਹੀਂ ਨੂੰ ਸਵਾਲ ਕਰਦੇ ਪੁੱਛਦੇ ਆਂ ਵੀ ਜਿਹੜੇ ਵੱਡੇ ਵੱਡੇ ਬਾਈਤੇ ਰੱਖੇ ਆ ਹਲਾ ਵਾਸਤੇ ਕਿਸਾਨਾਂ ਵਾਸਤੇ ਉਹ ਕਿੱਥੇ ਲਾਏ ਨੇ ਇਹ ਤੱਕ ਸਾਡੀ ਨਾ 23 ਚ ਇੰਨੀ ਬਰਬਾਦੀ ਹੋਈ ਕੱਖ ਨਹੀਂ ਮਿਲਿਆ ਅੱਜ ਫੇਰ ਪੂਰੀ ਮੰਡ ਦੀ ਇਲਾਕੇ ਦੀ ਬਰਬਾਦੀ ਹੋ ਗਈ ਬੋਲਿਆ ਤੱਕ ਨਹੀਂ ਸੀ ਐਸੀਐਮ ਤੇ ਉਲਟੀਆਂ ਇਹ ਪਾਲਸੀਆਂ ਲਾਗੂ ਕਰ ਰਿਆ ਲੰਗੜਾ ਪਾਲਸੀ ਵੀ ਕਿਸਾਨਾਂ ਨੂੰ ਲਗੜੇ ਕਰ ਦੋ ਲਗੜੇ ਕਿਉਂ ਕਰ ਦੋ ਵੀ ਉਹਨਾਂ ਦੀਆਂ ਪਾਲਸੀਆਂ ਵੀ ਜ਼ਮੀਨਾਂ ਖੋਹੀ ਜਾਂਦਾ ਵੀ ਛੋਟੇ ਛੋਟੇ ਪਲਾਟਾਂ 'ਚ ਤੁਸੀਂ ਰਹੋ ਵੀ ਤੁਸੀਂ ਤੋਰ ਫਿਰ ਨਹੀਂ ਸਕਦੇ ਉਹ ਵੀ ਪਾਲਸੀਆਂ ਲਾਗੂ ਕਰ ਰਿਆ ਤੇ ਸਾਡੇ ਵਾਸਤੇ ਅਜੇ ਤੱਕ ਇਹਨੇ ਕੀ ਕੀਤਾ ਜੋ ਸਰਕਾਰ ਬਣੀ ਆ ਇਹ ਬਹੁਤ ਵੱਡੇ ਵੱਡੇ ਦਾਅਵੇ ਕਰ ਦਿੰਦਾ ਹੈ ਬڑے ਵੱਡੇ ਵੀ ਤੁਸੀਂ ਸਵਾਲ ਕਰੋ ਵੀ ਤੁਸੀਂ ਐਸਾ ਹੀ ਕਿਸਾਨਾਂ ਦਾ ਬਹੁਤ ਮਦਦ ਦੀਆਂ ਮੈਂ ਇਹ ਨਖੇੜਾ ਅਜੇ ਤੱਕ ਜਿਹੜਾ ਵਾ ਇਹ ਸਾਨੂੰ ਸਭ ਤੋਂ ਸਾਬਤ ਹੋਇਆ ਨਕਮਾ ਮੁੱਖ ਮੰਤਰੀ ਦੇਖੋ ਜਿਹੜੀਆਂ ਵੀ ਪਾਲਸੀਆਂ ਸਰਕਾਰ ਵੱਲੋਂ ਲਾਗੂ ਕੀਤੀਆਂ ਗਈਆਂ ਸਰਕਾਰ ਤਾਂ ਮੰਨਣਾ ਕਿ ਸਾਰੀਆਂ ਜਿਹੜੀਆਂ ਵੀ ਪਾਲਸੀਆਂ ਇਹ ਕਿਸਾਨਾਂ ਦੇ ਲਈ ਲਾਹੇਵੰਦ ਨੇ ਹਾਂਜੀ ਹਾਂਜੀ ਬਿਲਕੁਲ ਹਾਂ ਲਾਹੇਵੰਦ ਕਿੱਦਾਂ ਦਾ ਸਮਝਾਵੇ ਕਿੱਦਾਂ ਲਾਹੇਵੰਦ ਵਾ ਇਹ ਜਿਹੜੀਆਂ ਕਹਿੰਦਾ ਵੀ ਕਿਸਾਨਾਂ ਨੂੰ ਸਮਝ ਨਹੀਂ ਪਾ ਰਹੇ ਵੀ ਇਹ ਪਾਲিসੀਆਂ ਮੇਰੀਆਂ ਤੇ ਅਸੀਂ ਇਹਨੂੰ ਸੀਐਮ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਵੀ ਤੂੰ ਤੇ ਭਰੇ ਦਰਬਾਰ 'ਚ ਇਹ ਵੀ ਕਿਹਾ ਸੀ ਆਪਦੀ ਮਾਦਾ ਜੀ ਨੂੰ ਖੁਲਾੜ ਕੇ ਵੀ ਮੈਂ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਊਂਗਾ ਕਿ ਉਹ ਪਾਲਸੀ ਮਾੜੀ ਸੀ ਉਹ ਲਾਗੂ ਹੋਈ ਤੇਰੀ ਅਸੀਂ ਇਹਦੀ ਪਾਲਸੀ ਕਿਦਾਂ ਮੰਨ ਲਈਏ ਵੀ ਇਹਦੀ ਬਹੁਤ ਵੀ ਆ ਪਾਲਸੀ ਵਧੀਆ ਵਾ ਸਾਰੇ মিডিਆ 'ਚ ਜਨਤਾ ਦੇ ਵਿੱਚ ਨੇ ਖਲੋ ਕੇ ਮਾਂ ਦੇ ਲਾਗੇ ਕਿ ਆਹ ਮੈਂ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਂਦਾ ਜੇ ਤੇ ਉਹ ਪਾਲਸੀ ਲਾਗੂ ਕਰ ਲਈ ਨੇ ਤੇ ਫੇ ਆਖਾ ਕਿ ਵੀ ਇਹ ਵੀ ਇਹਦੀ ਪਾਲਿਸੀ ਮੰਨ ਲਾਗੇ ਬੜੀ ਵਧੀਆ ਵਾ ਹਾਂਜੀ ਤੇ ਰੋਸ ਜਿਹੜਾ ਤੁਸੀਂ ਜ਼ਾਹਰ ਕੀਤਾ ਅੱਜ ਲੈਂਡ ਪੋਲਿੰਗ ਨੂੰ ਲੈ ਕੇ ਜਾਂ ਜਿਹੜੀਆਂ ਫਸਲਾਂ ਤੁਹਾਡੀਆਂ ਗੁੱਪੀਆਂ ਨਹੀਂ ਇਹ ਮੇਰੀ ਗੱਲ ਸੁਣੋ ਇਹਦੀ ਇੱਕ ਧਾਰਨ ਦਿੱਤੀ ਵੀ ਬਹੁਤ ਆਪ ਦੇ ਆਪ ਚੰਦਾ ਮੈਂ ਬਹੁਤ ਸਿਆਣਾ ਵਾਂ ਸਾਡੇ ਜਿਹੜੇ ਮੈਂ ਮੇਨ ਹੈ ਜਿਹੜਾ ਅੱਜ ਹੜਪੀੜਤ ਵਾ 23 ਤੋਂ ਲੈ ਕੇ 22 ਤੋਂ ਲੈ ਕੇ ਬਰਬਾਦੀ ਹੋਈ ਆ ਕਿਸਾਨਾਂ ਦੀ ਭਾਵੇਂ ਗਲੇ ਮਾਰੀ ਲਾ ਲੋ ਭਾਵੇਂ ਹੜ ਲਾ ਲੋ ਜਿਹੜੇ ਬੜੇ ਬੜੇ ਬਾਈਤ ਰੱਖਦੇ ਆ ਮੈਂ ਸੀਐਮ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਉਹ ਕਿੱਥੇ ਆ ਉਹ ਕਿੱਥੇ ਲਾਏ ਜਿੰਦੇ ਕਿਸਾਨਾਂ ਵਾਸਤੇ ਜਾਂ ਖੜਾਵਾਸਤੇ ਰੱਖਦੇ ਉਹ ਕਿੱਥੇ ਲਾਏ ਆ ਇਹ ਆਪ ਕਹਿੰਦਾ ਹੁੰਦਾ ਸੀਐਮ ਸਾਹਿਬ ਵੀ ਤੁਸੀਂ ਸਵਾਲ ਕਰੋ ਅਸੀਂ ਸਵਾਲ ਕਰਦੇ ਆਂ ਵੀ ਉਹ ਬਜਟ ਜਿਹੜਾ ਵਾ ਉਹ ਕਿੱਥੇ ਲਾਇਆ ਗਿਆ ਜੀ ਤੱਕ ਤਿੰਨ ਸਾਲਾਂ ਚ ਇਹ ਮੰਗ ਰੱਖਣੀ ਚਾਹੁੰਦੇ ਹਾਂ ਸਰਕਾਰ ਅਸੀਂ ਰੱਖਣੀ ਚਾਹੁੰਦਾ ਆਂ ਵੀ ਜੋ ਇਹਨਾਂ ਪਹਿਲਾਂ ਵਾਦੇ ਕੀਤੇ ਸੀ ਨਾ ਜਦੋਂ ਵੋਟਾਂ ਸਾਰ ਹਰ ਇੱਕ ਦੇ ਮਨਚ ਹੀ ਵੀ ਬਦਲਾਅ ਆਵੇ ਭਾਵੇਂ ਕੋਈ ਕਾਂਗਰਸ ਨਾਲ ਜੁੜਿਆ ਸੀ ਜਾਂ ਕੋਈ ਕਾਲੀਆਂ ਨਾਲ ਜੁੜਿਆ ਸੀ ਕੋਈ ਭਾਜਪਾ ਨਾਲ ਜੁੜਿਆ ਸੀ ਉਹਦੇ ਮਨਚ ਹੀ ਵੀ ਬਦਲਾਅ ਆਵੇ ਤੇ ਬਦਲਾਅ ਲੈਂਦਾ ਵੀ 92 ਐਮਐਲਏ ਦਿੱਤੇ ਕਿ ਉਹ ਜਿਹੜੀਆਂ ਜਿਹੜੀਆਂ ਹਨ ਉਹ ਨਾਟਕਬਾਜ਼ੀਆਂ ਆਈਆਂ ਜਿਹੜਾ ਝੂਠੇ ਮਾਰਦਾ ਸੀ ਉਹਦੇ ਚ ਆਗੇ ਲੋਕੀ ਆਣ ਕੇ ਤੇ ਬਦਲਾ ਲੈਂਦਾ ਸੀ ਤੇ ਇੰਨੇ ਕਿਸਾਨਾਂ ਵਾਸਤੇ ਅੱਜ ਤੱਕ ਚਲੋ ਇਹ ਤੇ ਮੰਡ ਇਲਾਕਾ ਹੋਰ ਵੀ ਜਿੱਥੇ ਕੋ ਸਾਰੇ ਪੰਜਾਬ ਚ ਕਿਸਾਨਾਂ ਵਾਸਤੇ ਇਹਨੇ ਕੀ ਕੀਤਾ ਅਜੇ ਤੱਕ ਕੀ ਮੰਗ ਰੱਖਣੀ ਚਾਹੁੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਕਾਰ ਕੋ ਜੇ ਤਾਂ ਸਰਕਾਰ ਹੋਵੇ ਉਹਦੇ ਕੋ ਮੰਗ ਰੱਖੀ ਜਾ ਸਕਦੀ ਹੈ ਰਾਜੇ ਕੋਈ ਮੰਗ ਰੱਖੀ ਜਾ ਸਕਦੀ ਹੈ ਪਰ ਇਸ ਟਾਈਮ ਤੇ ਜਿਹੜਾ ਭਗਵੰਤ ਮਾਣੇ ਇੱਕ ਨਾਂ ਦਾ ਮੁੱਖ ਮੰਤਰੀ ਉਹਦੇ ਉੱਪਰ ਸੁਪਰ ਮੁੱਖ ਮੰਤਰੀ ਆ ਕੇਂਦਰੀਆ ਜਿਹਦੇ ਤਹਿਤ ਪੰਜਾਬ ਦੀ ਬਰਬਾਦੀ ਹੋ ਰਹੀ ਆ ਚਾਹੇ ਉਹ ਸਕੂਲਾਂ ਦੀ ਹੋਵੇ ਚਾਹੇ ਉਹ ਰੇਤਾ ਦੀ ਹੋਵੇ ਚਾਹੇ ਹੋਰ ਜਿਹੜੀਆਂ ਬੱਸਾਂ ਦੀ ਹੋਵੇ ਸਭ ਬਰਬਾਦੀ ਹੋ ਰਹੀ ਆ 250 ਬੰਦਾ ਜਿਹੜਾ ਵਾ ਦਿੱਲੀੋਂ ਆਪਣੇ ਐਸਡੀਮ ਤੋਂ ਲੈ ਕੇ ਉੱਪਰ ਤੱਕ ਲਾਇਆ ਆ ਦੂਸਰੇ ਬੰਨੇ ਅੱਜ ਅਸੀਂ ਫੇਰ ਦੁਬਾਰਾ ਫੇਰ 2023 ਵਾਲਾ ਮੰਜਰ ਦੁਬਾਰਾ ਵੇਖ ਰਹੇ ਹਾਂ ਜੋ ਸਾਡੇ ਨਾਲ 2023 ਚ ਹੋਇਆ ਸੀ ਉਹ ਲਗਭਗ 86 ਵਾਲੇ ਹੱਟ ਦੇ ਬਰਾਬਰ ਆ ਆ ਜਾਨਾਂ ਦੀ ਜਿਹੜੀ ਗਿਣਤੀ ਆ ਉਹ ਤੋਂ ਘੱਟ ਹੋ ਸਕਦੀ ਆ ਪਰ مالی ਨੁਕਸਾਨ ਦੀ ਬਹੁਤ ਵੱਡੀ ਜਿਹੜਾ ਨੁਕਸਾਨ ਹੋਇਆ ਸਾਡਾ ਜ਼ਮੀਨਾਂ ਬਰਬਾਦ ਹੋ ਗਈਆਂ ਖੰਭਾ ਸਾਡਾ ਕੋਈ ਨਹੀਂ ਲੱਭਾ ਮੋਟਰਾਂ ਸਾਡੀਆਂ ਲੱਭੀਆਂ ਇੰਜਨ ਸਾਡੇ ਨਹੀਂ ਲੱਭੇ ਇੱਥੋਂ ਤੱਕ ਜਿਹੜੇ ਕੋਟੇ ਸੀ ਉਹ ਵੀ ਨਹੀਂ ਲੱਭੇ ਅੱਜ ਵੀ ਤੁਸੀਂ ਪਿਛਲੀਆਂ ਤੇਜ਼ ਵਾਲੀਆਂ ਵੀਡੀਓ ਕੱਢ ਦਿਓ ਤੁਹਾਡੇ ਸਾਹਮਣੇ ਆ ਜੂਗਾ ਉਦੋਂ ਤੋਂ ਅਸੀਂ ਕਹਿ ਰਹੇ ਆ ਵੀ ਸਾਡੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਉਹਨੂੰ ਹੱਲ ਕੀਤਾ ਜਾਵੇ ਉਹ ਹੈਗੀ ਆ ਜਿਹੜੀ ਉੱਥੇ ਸਿਲਟ ਜੰਮੀ ਹੋਈ ਆ ਹੁਣ ਜਦੋਂ ਆ ਇੱਕ ਤਰੀਕ ਨੂੰ ਦੁਬਾਰਾ ਫੇਰ ਪਾਣੀ ਚੜਦਾ ਵਾ ਅੱਠਵੇਂ ਮਹੀਨੇ ਦੀ 1 ਤਰੀਕ ਨੂੰ 2025 ਦੇ ਵਿੱਚ ਉਸ ਦਿਨ ਤੋਂ ਜਾ ਕੇ ਅਸੀਂ ਉੱਥੇ ਆਪਣੇ ਤੇ ਹਰੀਕੇ ਹੈਡ ਤੇ ਬੈਠੇ ਆਂ ਵੀ ਭਾਈ ਇਹਦਾ ਪਾਣੀ ਨੂੰ ਰਿਲੀਜ਼ ਕੀਤਾ ਜਾਵੇ ਹੁਣ ਜਿਹੜੇ ਉੱਥੋਂ ਦੇ ਮੁਲਾਜ਼ਮ ਐ ਉਹ ਕੀ ਕਹਿ ਰਹੇ ਦੇਖੋ ਕਿੰਨਾ ਇਹਨਾਂ ਦਾ ਉਹ ਨਿਵਾਨ ਨੂੰ ਛੂ ਚੁੱਕੇ ਆ ਉਹ ਕਹਿੰਦੇ ਸਾਡੇ ਕੋ ਫਿੰਗਰ ਹੀ ਨਹੀਂ ਪੂਰੇ ਜ਼ਿਲ੍ਹਾ ਕਰਪੂਤਰੇ ਦਾ ਡੀਸੀ ਕੀ ਕਰ ਰਿਹਾ ਵਾ ਜਿਹੜੇ ਐ ਐਸਡੀਐਮ ਤੇ ਤਹਿਸੀਲਦਾਰ ਕੀ ਕਰ ਰਿਹਾ ਹੁਸ਼ਿਆਰਪੁਰ ਦੇ ਕੀ ਕਰ ਰਿਹਾ ਕੀ ਉਹਨਾਂ ਦੇ ਉਹ ਸੰਪਰਕ ਦੇ ਵਿੱਚ ਨਹੀਂ ਉਹਨਾਂ ਨੂੰ ਨਾ ਤਾਂ ਆਪਣਾ ਪਿਛੇ ਹਾਰ ਗੋਬਿੰਦਪੁਰੇ ਦਾ ਪਤਾ ਵੀ ਉੱਥੇ ਪਾਣੀ ਕਿੰਨਾ ਵਾ ਨਾ ਉਹਨਾਂ ਨੂੰ ਪਤਾ ਵੀ ਗੋਦਵਾਲ ਸਾਹਿਬ ਵਾਲੇ ਪੁਲਤੇ ਕਿੰਨਾ ਵਾ ਜਾਂ ਭਲਾਥਾ ਵਾਲੇ ਬੰਨੇ ਕਿੰਨਾ ਵਾ ਇਹ ਗੱਲਾਂ ਲਾਈਵ ਚੱਲੀਆਂ ਉੱਥੇ ਅਫਸਰਾਂ ਦੇ ਨਾਲ ਉਹਨਾਂ ਨੂੰ ਸਵਾਲ ਕੋਈ ਨਹੀਂ ਆਇਆ ਉਹ ਕਹਿ ਰਹੇ ਜੀ ਸਾਡੇ ਤੇ ਇੱਥੇ ਪਾਣੀ ਦਾ ਜਿਹੜਾ ਉਹ ਪੱਧਰ ਹੀ ਅਜੇ ਘਟਿਆ ਤੇ ਪਿਛਲੇ ਬੰਨੇ ਅਸੀਂ ਡੋਬ ਰਹੇ ਹਾਂ ਇਹ ਗੱਲਾਂ ਬੜੇ ਚਿਰ ਤੋਂ ਤੁੜੀਆਂ ਆਉਂਦੀਆਂ ਸਾਡੀ ਇੱਕ ਤੇ ਸਮੱਸਿਆ ਜਿਹੜੀ ਹੱਲ ਕਰਨ ਵਾਲੀ ਆ ਸਾਨੂੰ ਉਹਦਾ ਆਸੇ ਤੋਂ ਕੋਈ ਨਹੀਂ ਆ ਕਹਿ ਦਿੰਦੇ ਆ ਰੱਖਣੀ ਚਾਹੀਦੀ ਆ ਭਾਂਡਾ ਧੋ ਕੇ ਰੱਖਣਾ ਚਾਹੀਦਾ ਵਾ ਕੀਤਾ ਕਦੋਂ ਖੈਰ ਪੈ ਜਾਣੀ ਆ ਪੀ ਜਿਹੜੀ ਸੇਲਟ ਆ ਉਹ ਤੋਂ ਕਢਾਈ ਜਾਵੇ ਅੱਜ ਉਹ ਸੇਲਟ ਜਿਹੜੀ ਆ ਕਢਾਈ ਜਾਵੇ 10 ਕਿਲੋਮੀਟਰ ਦੇ ਘੇਰੇ ਚ ਆ ਸਾਡੇ ਇਥੇ ਪਾਣੀ ਨਹੀਂ ਖਲੋਊਗਾ ਜੇ ਉਹ ਨਹੀਂ ਕਢਾਈ ਜਾਂਦੀ ਤਾਂ ਸਾਡੀ ਹਰ ਸਾਲ ਬਰਬਾਦੀ ਹੋਊਗੀ ਹਾਂ ਜਿਹੜੀ 23 ਦੇ ਵਿੱਚ ਬਰਬਾਦੀ ਹੋਈ ਆ ਪਿਛਲੀਆਂ ਕੋਈ ਵੀ ਸਰਕਾਰਾਂ ਰਹੀਆਂ ਵਾ ਜੇ ਉਹ ਚੰਗੇ ਹੁੰਦੇ ਤੇ ਇਹ ਨਹੀਂ ਹੋਣੇ ਹੈ ਉਹ ਵੀ ਇਸੇ ਚਟੇਵੱਟੇ ਦੇ ਪਰ ਇਤਿਹਾਸ ਦੇ ਪੰਨਿਆਂ ਦੇ ਵਿੱਚ ਆ ਗੱਲ ਮੇਰੀ ਨੋਟ ਕਰਿਓ ਜੀ ਕਿਉਂਕਿ ਕਿਤਾਬਾਂ ਨਾਲ ਦੀ ਨਾਲ ਇਤਿਹਾਸ ਲਿਖਿਆ ਜਾਂਦਾ ਸਭ ਤੋਂ ਨੁਖਿੱਧ ਮੁੱਖ ਮੰਤਰੀ 77 ਸਾਲਾਂ ਦੇ ਵਿੱਚ ਭਗਵੰਤ ਮਾਨ ਸਾਹਿਬ ਤੋਂ ਹੋ ਗਏ ਉਹ 23 ਦੇ ਵਿੱਚ ਜਿੰਨਾ ਸਾਡਾ ਨੁਕਸਾਨ ਹੋਇਆ 1 ਰੁਪਈਆ ਨਹੀਂ ਤੱਕ ਤੇ ਇੱਕ ਅਸੀਂ ਤੁਹਾਡੇ ਮੀਡੀਆ ਰਾਹੀਂ ਹੋਰ ਦੱਸਣਾ ਚਾਹੁੰਦੇ ਆ ਕੋਈ ਚ ਲੋਕ ਜਾਂ ਕੋਤੀ ਬੁੱਧੀ ਜੀ ਵੀ ਜਾਂ ਜਿਹੜੇ ਸਰਕਾਰ ਦੇ ਵਿੱਚ ਹੁੰਦੇ ਉਹ ਇਹ ਪ੍ਰਚਾਰ ਕਰ ਰਹੇ ਆ ਥੋੜੇ ਦਿਨ ਪਹਿਲਾਂ ਇੱਕ ਪੋਸਟ ਚੱਲੀ ਆ ਵੀ ਇਹਨਾਂ ਨੇ ਜ਼ਮੀਨ ਜਿਹੜੀ ਦਰਿਆ ਦੀ ਜ਼ਮੀਨ ਉੱਤੇ ਕਬਜ਼ੇ ਕੀਤੇ ਹੋਇਆ ਅਸੀਂ ਕਹਿੰਨੇ ਆ 1952 ਵਾਲਾ ਇਤਿਹਾਸ ਚੁੱਕਣੋਂ ਪੁੱਛੋ ਵੀ ਦਰਿਆ ਕਿੱਥੇ ਸੀਗਾ ਫਿਰ ਤੁਹਾਨੂੰ ਪਤਾ ਲੱਗੂ ਵੀ ਦਰਿਆ ਹੈ ਕਿੱਥੇ ਸੀਗਾ ਦਰਿਆ ਦਾ ਤਲਵੰਡੀ ਵਗਿਆ ਵਾ ਇਹ ਤੋਂ ਪਛਾਹਮ ਹੀ ਵਗਿਆ ਵਾ ਤੇ ਦਰਿਆ ਆ ਜਿਹੜੀ ਅਸੀਂ ਜ਼ਮੀਨ 'ਚ ਖਲੋਤੇ ਆਂ ਇਹ ਜੱਦੀ ਪੁਸ਼ਤੀ ਲੋਕਾਂ ਦੀ 50-50 ਸਾਲ ਦੀ ਮਾਲਕੀ ਆ ਜਿਹਦੇ ਵਿੱਚ ਦੀ ਦਰਿਆ ਵਗ ਰਿਹਾ ਅਸੀਂ 2014 ਦੇ ਵਿੱਚ ਆਪਣੇ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਗੱਲ ਰੱਖੀ ਸੀਗੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸਤਨਾਮ ਸਿੰਘ ਪੰਨੂ ਵੱਲੋਂ ਸੁਖਵਿੰਦਰ ਸਿੰਘ ਸਭਰਾ ਵੱਲੋਂ ਵੀ ਭਾਈ ਸਾਡਾ ਕੋਈ ਹੱਲ ਕਰੋ ਚਾਹੇ ਤਾਂ ਇਹਨੂੰ ਨਹਿਰੀ ਰੂਪ ਦੇ ਦਿਓ ਚਾਹੇ ਸਾਨੂੰ ਮੱਛੀ ਦਾ ਤੇ ਰੇਤਾ ਚੁੱਕਣ ਦੇ ਅਧਿਕਾਰ ਜਿਹੜਾ ਉਹ ਜ਼ਮੀਨ ਮਾਲਕ ਨੂੰ ਦੇ ਦਿਓ ਤੇ ਚਾਹੇ ਜਿਹੜਾ ਸਾਡਾ ਖਰਾਬਾ ਵਾ ਏਕੜ ਨੂੰ ਕਾਈ ਮੰਨ ਕੇ ਤੇ 30000 ਦੇ ਹਿਸਾਬ ਨਾਲ ਉਹਦੋਂ ਕਿਹਾ ਸੀ ਸਾਨੂੰ ਦੇ ਦਿਆ ਕਰੋ ਤੇ ਚਾਹ ਸਾਨੂੰ ਜਮੀਰ ਰਿਕਵਰ ਕਰਕੇ ਸਾਨੂੰ ਜਿਹੜੇ ਬਾਂਦੇ ਪੈਸੇ ਆ ਭੂਮੀ ਐਕਟ 2013 ਦੇ ਆਧਾਰ ਤੇ ਉਹ ਦੇ ਦਿਓ ਅਸੀਂ ਪਾਸੇ ਜ਼ਮੀਨ ਲੈਣਾਂ ਇਹਨਾਂ ਸਾਰੀਆਂ ਗੱਲਾਂ ਤੋਂ ਉਸ ਟਾਈਮ ਦਾ ਮੁੱਖ ਮੰਤਰੀ ਵੀ ਪ੍ਰਕਾਸ਼ ਸਿੰਘ ਬਾਦਲ ਭੱਜਿਆ ਵਾ ਫਿਰ ਇੱਥੇ ਗੱਲ ਆਈ ਵੀ ਤੁਸੀਂ ਲਾਲ ਮੱਡੂ ਝੋਨਾ ਜਿਹੜਾ ਵਾ ਉਹ ਲਾ ਲਿਆ ਕਰੋ ਕਹਿ ਦਿੱਤਾ ਜਦੋਂ ਲਾਇਆ ਧਿਆਨ ਕੇ ਵਹਣ ਬੈਠੇ ਸਭਰਾਵਾ ਦੇ ਇਸ ਕਰਕੇ ਇਹ ਸਾਡੀ ਬਹੁਤ ਵੱਡੀ ਸਮੱਸਿਆ ਸੀ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਇਹ ਸਾਡੀਆਂ ਜੱਦੀ ਪੁਸ਼ਤੀ ਜ਼ਮੀਨਾਂ ਆ ਜੋ ਸਾਡੀਆਂ ਮਾਲਕੀਆਂ ਜੋ ਜਿਹਦੇ ਵਿੱਚ ਦੀ ਦਰਿਆ ਵਗ ਰਿਹਾ ਵਾ ਤੇ ਅੱਜ ਵੀ ਸਰਕਾਰ ਜਿਹੜੀ ਕੋਈ ਹੱਲ ਨਹੀਂ ਕਰ ਰਹੀ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਭਾਈ ਇਹਨਾਂ ਤੋਂ ਕੋਈ ਝਾਕ ਨਾ ਕਰੋ ਇਹਨਾਂ ਤੋਂ ਝਾਕ ਕਰੋਗੇ ਤੇ ਮਾਰੇ ਜਾਓਗੇ ਜੇ ਉੱਥੇ 4-5 ਦਿਨ ਬਹਿ ਕੇ ਪੁਲ ਦੇ ਉੱਪਰ ਤੇ ਉਹ ਉੱਥੋਂ ਦਰ ਚਕਾਏ ਤੋਂ ਲੋਕਾਂ ਨੇ ਚਕਾਏ ਆ ਲੋਕਾਂ ਦੀ ਦੇਣ ਆ ਇਸ ਕਰਕੇ ਅੱਜ ਬਹੁਤ ਵੱਡੀ ਬਰਬਾਦੀ ਆ ਜੇ ਕੋਈ ਸਰਕਾਰ ਕਰਨਾ ਚਾਹੁੰਦੀ ਆ ਤੇ ਹੁਣ ਗਰਾਊਂਡ ਤੇ ਆਵੇ ਮੁਰਕੇ ਇਹ ਤੋਂ ਬਾਅਦ ਜਿਹੜਾ ਟੰਬਾ ਪੋਕਣ ਦਾ ਕੋਈ ਫਾਇਦਾ ਨਹੀਂ ਆ। ਬਿਲਕੁਲ ਕਿੰਨਾ ਫਿਰਦਾ ਪ੍ਰਭਾਵਤ ਹੋ ਚੁੱਕਾ ਹੁਣ। ਲਗਭਗ ਹਜ਼ਾਰਾਂ ਏਕੜ ਜਿਹੜਾ ਰਕਬਾ ਵਾ ਉਹ ਪ੍ਰਭਾਵਤ ਹੋ ਚੁੱਕਾ ਵਾ। ਆ ਜਿਹੜਾ ਝੋਨਾ ਇਹ ਗਲ ਜਾਣਾ। ਇਹ ਹੁਣ ਪਾਣੀ ਨਿਕਲ ਨਹੀਂ ਰਿਹਾ। ਅਗਲੇ ਬੰਨਿਓ ਪਤਾ ਨਹੀਂ ਹੁਣ ਫੇਰ ਜਦੋਂ ਜਾਣੀਓ ਉਹ ਦਾਰ ਚੁੱਕ ਦਿੰਦੇ ਆ ਮੁਰਕੇ ਫੇਰ ਸੁੱਟ ਦਿੰਦੇ ਆ। ਸੇਸ਼ੀ ਜੀ ਤੁਸੀਂ ਇੱਕ ਜਥੇਬੰਦੀ ਨੂੰ ਰਿਪਰਿਜ਼ੈਂਟ ਕਰਦੇ ਹੋ। ਪੰਜਾਬ ਦੇ ਤਿੰਨ ਪਿੰਡ ਨੇ ਜਿਸ ਬਾਰੇ ਮੈਂ ਗੱਲ ਕਰਨੀ ਚਾਹੁੰਦਾ ਵਾਂ ਕਿ ਲੈਂਡ ਪਲੂ ਪਾਲਿਸੀ ਦੇ ਬਾਰੇ ਤੁਹਾਨੂੰ ਜਾਣਕਾਰੀ ਹੋਵੇਗੀ। ਉਹ ਤਿੰਨ ਪਿੰਡ ਜਿਹੜੇ ਨੇ ਉਹਨਾਂ ਦੇ ਵਿੱਚੋਂ ਇੱਕ ਪਿੰਡ ਜਿਹੜਾ ਉਹ ਜ਼ਿਲ੍ਹਾ ਕਪੂਰਥਲਾ ਦਾ ਪਿੰਡ ਖੇਜਰਪੁਰ ਵੀ ਹੈ ਜਿੰਨ ਤੋਂ ਦੇ ਲੋਕਾਂ ਨੇ ਇਸ ਪਾਲਿਸੀ ਦਾ ਸਮਰਥਨ ਵੀ ਕੀਤਾ ਹਾਂ। ਹਾਂ ਦੇਖੋ ਬਹੁਤ ਵਧੀਆ ਸਵਾਲ ਆ। ਹੁਣ ਜਿਹੜੇ ਪਾਲਿਸੀ ਦਾ ਸਮਰਥਨ ਕਰ ਰਹੇ ਆ। ਉਹ ਉਹ ਬੰਦੇ ਆ ਜਿਨ੍ਹਾਂ ਨੇ ਕਿਤੇ ਪੈਲੀ ਪੂਲੀ ਲੈ ਕੇ ਆਪ ਆਸੇ ਰਹਿ ਰਹੇ ਆ। ਹੁਣ ਇੱਕ ਬੰਨੇ ਤਾਂ ਭਗਵੰਤ ਮਾਨ ਡੰਮੀ ਮੁੱਖ ਮੰਤਰੀ ਇਹ ਕਹਿ ਰਿਹਾ ਵੀ ਜੇ ਤੁਹਾਡੀ ਮਰਜ਼ੀ ਆ ਤਾਂ ਜ਼ਮੀਨ ਦਿਓ। ਜੇ ਤੁਹਾਡੀ ਮਰਜ਼ੀ ਦੇ ਨਾ ਦਿਓ। ਭਗਵੰਤ ਮਾਨ ਜੀ ਇਹ ਉਦਾਂ ਨਹੀਂ ਅਸੀਂ ਤੁਰੇ ਫਿਰਦੇ। 65533 ਕਿਲੇ ਦਾ ਤੁਸੀਂ ਨੋਟੀਫਿਕੇਸ਼ਨ ਕਰਕੇ ਤੇ 4 ਧਾਰਾ ਲਾਤੀ ਆ 4 ਧਾਰਾ ਦਾ ਮਤਲਬ ਕੀ ਆ ਕਿ ਨਾ ਤੁਸੀਂ ਉਹ ਜ਼ਮੀਨ ਵੇਚ ਸਕਦੇ ਜੋ ਨਾ ਉਸ ਜ਼ਮੀਨ ਤੇ ਕੋਈ ਤੁਸੀਂ ਆਪਣਾ ਕੀ ਕਹਿੰਦੇ ਨੇ ਲਿਮਟ ਲੈ ਸਕਦੇ ਜੋ ਉਹ ਜ਼ਮੀਨ ਸਰਕਾਰ ਦੀ ਹੋਗੀ ਤੇ ਫਿਰ ਆ ਕੀ ਆ ਇੱਕ ਤੇ ਆ ਝੂਠ ਆ ਦਾ ਪਹਿਲੇ ਨੰਬਰ ਤੇ ਝੂਠ ਆ ਦੂਸਰੇ ਬੰਨੇ ਜਿਹੜੇ ਅੱਜ ਵੀ ਇਹਨਾਂ ਦਾ ਸਮਰਥਨ ਕਰ ਰਹੇ ਆ ਬਹੁਤ ਚੰਦ ਲੋਕ ਹੋਣਗੇ 100 ਪਿੱਛੇ ਹਜ਼ਾਰਾਂ ਪਿੱਛੇ ਇੱਕ ਹੋਊਗਾ ਉਹ ਇਹਨਾਂ ਨੂੰ ਆਪਣੇ ਵਗਲਾ ਲਗਾਇਆ ਹੋਇਆ ਆ ਜਿਹੜੀ ਲੈਂਡ ਪੋਲਿੰਗ ਪਾਲਿਸੀ ਆ ਇਹ ਬਹੁਤ ਖਤਰਨਾਕ ਆ 440 ਗਾਜ ਦਾ ਇੱਕ ਕਿਲਾ ਹੁੰਦਾ ਉਹਦੇ ਵਿੱਚ 1200 ਗਾਜ ਦੇਣਾ ਤੁਹਾਨੂੰ 1 ਰੁਪਏ 'ਚ 25 ਪੈਸੇ ਤੁਹਾਨੂੰ ਵਾਪਸ ਕਰ ਦੇਣੇ ਆ ਉਹ ਵੀ 1000 ਗਾਜ ਦਾ ਤੁਹਾਨੂੰ ਘਰ ਤੇ 200 ਗਾਜ ਦਾ ਤੁਸੀਂ ਉਹ ਬਣਾ ਲਿਓ ਆਪਣੀ ਦੁਕਾਨਦੂਕਣ ਤੇ ਕੰਦਾ ਨੂੰ ਚਟੇ ਹੋ ਜੇ ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਆ ਆ ਜਿਹੜੇ ਰੋਡ ਬਣ ਰਹੇ ਆ ਨਾ ਇਹ ਇਹ ਬਰਬਾਦੀ ਆ ਅਸਲ ਜਦੋਂ 2002 ਦੇ ਵਿੱਚ ਮੈਂ ਇਹਦੇ ਤੇ ਰਿਕਾਰਡਿੰਗ ਪਾਈ ਸੀ ਅੱਜ ਵੀ ਕਿਤੇ ਨਿਕਲ ਆਊਗੀ ਤੇ ਆ ਜਿਹੜੇ ਰੋਡ ਨਿਕਲ ਰਹੇ ਆ ਬਰਬਾਦੀ ਆ ਆਉਣ ਵਾਲੇ ਬੱਚੇ ਸਾਨੂੰ ਗਾਣਾ ਕੱਢਣਗੇ ਇਹਨਾਂ ਰੋੜਾਂ ਦੇ ਉੱਪਰ ਅਸੀਂ ਚੜ੍ਹ ਨਹੀਂ ਸਕਾਂਗੇ ਇਹਨਾਂ ਰੋੜਾਂ ਦੇ ਉੱਪਰ ਡਾਨੀਆਂ ਬਾਨੀਆਂ ਦੀਆਂ ਟਾਟੀਆਂ ਬਾਟੀਆਂ ਦੀਆਂ ਗੱਡੀਆਂ ਚੱਲਣਗੀਆਂ ਤੇ ਵਪਾਰ ਹੋਣਗੇ ਅੱਠ ਜੇ ਉਹ ਦੂਜੇ ਬਾਨੇ ਆਪਣੇ ਕੀ ਕਹਿੰਦੇ ਹੁੰਦੇ ਆ ਜਿੱਥੇ ਗੱਡੀਆਂ ਕਲੋਣੀਆਂ ਹਾਂ ਉਹ ਉਹਦੇ ਵਾਸਤੇ 8000 ਕਿੱਲਾ ਚਾਹੀਦਾ ਵਾ ਸਾਰੀ ਪੰਜਾਬ ਦੀ ਜ਼ਮੀਨ ਜਿਹੜੀ ਆ ਉਹ ਲੈਣ ਵਾਸਤੇ ਐਲਨ ਮਸਕ ਵਰਗੇ ਜਿੰਨਾਂ ਕੋ ਸਾਡੀ ਜ਼ਮੀਨ ਨਾਲੋਂ ਡੇਢ ਗੁਣਾ ਜ਼ਿਆਦੀ ਅਮਰੀਕਾ ਦੇ ਵਿੱਚ ਉਹ 5-5 ਕਰੋੜ ਦੇਣ ਨੂੰ ਸਾਨੂੰ ਤਿਆਰ ਉਹਦੇ ਨਾਲ ਆ ਜਿਹੜਾ ਰੋੜ ਆ ਇਹਦੀ 15-15 ਕਿਲੋਮੀਟਰ 20-20 ਕਿਲੋਮੀਟਰ ਉਹਨਾਂ ਜ਼ਮੀਨ ਜਿਹੜੀ ਆ ਆ ਘਰ ਸਾਰੇ ਢੋਣੇ ਆ ਇਹ ਲੋਕਾਂ ਨੂੰ ਅਜੇ ਭੁਲੇਖਾ ਵਾਸੀ ਕਹਿ ਰਹੇ ਆ ਆ ਪਿੰਡ ਨਹੀਂ ਰਹਿਣੇ ਆ ਘਰ ਨਹੀਂ ਰਹਿਣੇ ਡੇਰੇ ਨਹੀਂ ਰਹਿਣੇ ਰੋੜ ਤੋਂ 15-15 ਕਿਲੋਮੀਟਰ ਉਧਰ-ਉਧਰੀ ਸਾਰੀ ਜ਼ਮੀਨ ਕੁਇਰ ਹੋ ਚੁੱਕੀ ਆ ਕੋਈ ਮੰਨੇ ਚਾਹ ਨਾ ਮੰਨੇ ਇਸ ਕਰਕੇ ਅਸੀਂ ਇਥੋਂ ਕਹਿਣਾ ਚਾਹਾਂਗੇ ਇੱਕ ਬਨੇ ਲੱਗਾ ਹੋਵੇ ਮਿੱਟੀ ਦਾ ਢੇਰ ਇੱਕ ਬਨੇ ਲੱਗਾ ਹੋਵੇ ਪੈਸਿਆਂ ਦਾ ਢੇਰ ਤੇ ਭੱਜ ਕੇ ਮਿੱਟੀ ਦੇ ਢੇਰ ਤੇ ਬਹਿ ਜਾਓ ਪੈਸਿਆਂ ਦੇ ਵਿੱਚੋਂ ਨਾਜ ਪੈਦਾ ਨਹੀਂ ਹੋਣਾ ਤੇ ਪੈਦਾ ਕਿੱਥੋਂ ਹੋਣਾ ਮਿੱਟੀ ਦੇ ਵਿੱਚੋਂ ਪਵਨ ਗੁਰੂ ਪਾਣੀ ਪੀਤਾ ਮਾਤਾ ਧਰਤ ਮਾਤ ਤੇ ਮਾਤਾ ਨੂੰ ਕੋਈ ਨਹੀਂ ਵੇਚਦਾ ਹੁੰਦਾ ਇਸ ਕਰਕੇ ਇੱਕ ਵੀ ਇੰਚ ਜਿਹੜੀ ਜ਼ਮੀਨ ਆ ਉਹ ਨਾ ਤਾਂ ਸਰਕਾਰ ਨੂੰ ਦੇਵਾਂਗੇ ਨਾ ਪ੍ਰਾਈਵੇਟ ਬੰਦੇ ਆਂ ਦੇਵਾਂਗੇ ਇੱਥੇ ਹੁਣ ਸ਼ਹੀਦੀਆਂ ਹੋਣੀਆਂ ਵਾ ਤੇ ਲੜਨ ਮਾਰਨ ਲਈ ਬਿਲਕੁਲ ਅਸੀਂ ਤਿਆਰ ਬੈਠੇ ਆ ਤੇ ਭਗਵੰਤ ਮਾਨ ਜਿਹੜਾ ਵਾ ਤੇ ਜਿਹੜਾ ਉੱਪਰ ਸੁਪਰ ਮੁੱਖ ਮੰਤਰੀ ਆ ਅਸੀਂ ਇੱਥੋਂ ਉਹਨੂੰ ਕਹਣਾ ਚਾਹੁੰਦੇ ਆ ਨਾ ਤੂੰ ਸਾਡੇ ਇਤਿਹਾਸ ਬਾਰੇ ਜਾਣਦਾ ਹੀ ਨਾ ਸਾਡੇ ਗੁਰੂਆਂ ਪੀਰਾਂ ਬਾਰੇ ਜਾਣਦਾ ਹੀ ਤੇ ਨਾ ਤੂੰ ਸਾਡੇ ਸੱਭਿਆਚਾਰ ਬਾਰੇ ਜਾਣਦਾ ਹੀ ਤੇ ਨਾ ਤੈਨੂੰ ਨਾਬਰੀ ਦੇ ਇਤਿਹਾਸ ਦਾ ਪਤਾ ਹੀ ਜੇ ਤੇਰੇ ਵਿੱਚ ਕੋਈ ਅਣਖ ਗੈਰਤ ਹੈਗੀ ਆ ਤੇ ਖੁਦ ਆਣ ਕੇ ਜ਼ਮੀਨਾਂ 'ਚ ਪੈਰ ਪਾ ਤੇ ਜਿਹੜਾ ਭਗਵੰਤ ਮਾਨ ਪਿੰਡਾਂ ਦੇ ਵਿੱਚ ਜਾ ਕੇ ਗੱਡਿਆਂ ਦੇ ਉੱਪਰ ਚੜ-ਚੜ ਪ੍ਰਚਾਰ ਕਰਦਾ ਹੀ ਜਾਂ ਟਰਾਲੀਆਂ ਦੇ ਭਗਵਾਨ ਤੁਮਾਨਾ ਤੇ ਅੱਜ ਪਿੰਡਾਂ ਦੇ ਵਿੱਚ ਆਣ ਕੇ ਵੇਹਾ ਸਿਕਿਉਰਿਟੀ ਦਾ ਬਣਾ ਤੇਰਾ ਹਾਲ ਵੇਖ ਕੇ ਕੀ ਹੁੰਦਾ ਲੋਕ ਪਾਥੀਆਂ ਲੈ ਕੇ ਬੈਠੇ ਹੋਇਆ ਇਸ ਕਰਕੇ ਕਿਸੇ ਵੀ ਹਾਲਤ ਦੇ ਵਿੱਚ ਜਿਹੜੀ ਪੰਜਾਬ ਦੀ ਜਰਖੇ ਧਰਤੀ ਆ ਇਹਨਾਂ ਕੱਲਾ ਕਿਸਾਨ ਨਹੀਂ ਮਰਨਾ ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਸਾਰੇ ਜਾਣਗੇ ਇੰਗਲੈਂਡ ਨਾਲ ਸਮਝੌਤਾ ਹੋ ਗਿਆ ਤੇ ਆਪਣੇ ਅਮਰੀਕਾ ਨਾਲ ਸਮਝੌਤਾ ਆ ਰਿਹਾ 26% ਅਗਲੇ ਟ੍ਰੈਫਿਕ ਲਾ ਰਹੇ ਆ ਤੇ ਉਹਨਾਂ ਨੇ ਕਿਹਾ ਬਾ ਸਾਨੂੰ ਮੰਡੀ ਚਾਹੀਦੀ ਆ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਉਥਲ ਪੁਥਲ ਹੋਣ ਵਾਲੀ ਆ ਇਸ ਕਰਕੇ ਭਾਈ ਜਥੇ ਬੰਦ ਕੋ ਕੇ ਤੇ ਲੜਾਈ ਦੇ ਮੈਦਾਨ ਚ ਆਓ ਜਿੰਨ ਪ੍ਰੇਮ ਖੇਲਣ ਕਾ ਚਾਓ ਸਿਰ ਤਰ ਤਲੀ ਗਲੀ ਮੇਰੇ ਆਓ ਜਿਤ ਮਾਰਗ ਪੈਰ ਤਰੀਜੇ ਸਿਰ ਦੀਜੇ ਫਿਰ ਕਾਨ ਨਾ ਕੀਜੇ ਆ ਭਗਵੰਤ ਸਿਆਪੇ ਆ ਕੇ ਜਰੀ ਆਲ ਫਿਰ ਤੈਨੂੰ ਟੱਕਰ ਦੇ